ਸੋ ਬਰਨਾਲੇ ਦੇ ਲੋਕਾਂ ਨੇ ਠਾਣ ਲਿਆ ਵੀ ਇਸ ਵਾਰ ਇੱਥੋਂ ਨਕਲੀ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਣ ਵਾਲਿਆਂ ਨੂੰ ਕੱਢਣਾ, ਅਸਲੀ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਣ ਵਾਲਾ ਬੰਦਾ ਇੱਥੇ ਵਿਧਾਨ ਸਭਾ 'ਚ ਭੇਜਣਾ। ਬਾਈ ਜੀ, ਲੋਕ ਇੱਕ ਪਾਸੇ ਆਉਣਗੇ ਨਾ, ਹੁਣ ਸਾਰੇ ਪਾਸੇ ਤਾਂ ਲੋਕ ਆ ਨਹੀਂ ਸਕਦੇ। ਹੁਣ ਰੋਜ਼-ਰੋਜ਼ ਤਾਂ ਸਰਕਾਰ ਨਿਹਾਲ ਸਿੰਘ ਵਾਲੇ ਤੋਂ, ਆਪਣਾ ਸਾਹਨੇਵਾਲ ਤੋਂ ਬੰਦੇ ਬੁਲਾ ਨਹੀਂ ਸਕਦੀ, ਦੋ ਤਿੰਨ ਵਾਰ ਤਾਂ ਸੱਦ ਲਏ। ਉਹ ਐਡਾ ਭਰਾਵੋ ਗੁਰਦੀਪ ਬਾਠ, ਇੰਨਾ ਤੁਹਾਨੂੰ ਡਰ ਲੱਗਣ ਲੱਗਾ ਗੁਰਦੀਪ ਬਾਠ ਤੋਂ? ਕੋਈ ਗੱਲ ਨਹੀਂ, ਮਤਲਬ ਕਿ ਲੋਕਾਂ ਤੋਂ ਡਰ ਗਏ।
ਕਿ ਜਿਵੇਂ ਮੀਤ ਹੇਅਰ ਨੇ ਕੋਸ਼ਿਸ਼ ਕਰੀ ਸਾਡੇ ਰੋਡ ਸ਼ੋਅ ਨੂੰ ਰੋਕਣ ਦੀ।
ਬਰਨਾਲਾ ਜ਼ਿਮਨੀ ਚੋਣ ਦੇ ਚੱਲਦਿਆਂ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਕੇ ਆਜ਼ਾਦ ਤੌਰ ਤੇ ਚੋਣ ਲੜ ਰਹੇ ਗੁਰਦੀਪ ਬਾਠ ਵੱਲੋਂ ਚੋਣ ਪ੍ਰਚਾਰ ਦੇ ਆਖਰੀ ਦਿਨ ਰੋਡ ਸ਼ੋਅ ਕੱਢਿਆ ਗਿਆ। ਇਸ ਰੋਡ ਸ਼ੋਅ ਦੇ ਵਿੱਚ ਪੂਰੇ ਹਲਕੇ ਤੋਂ ਆਪ ਮੁਹਾਰੇ ਚੱਲ ਕੇ ਲੋਕਾਂ ਨੇ ਸ਼ਮੂਲੀਅਤ ਕੀਤੀ।
ਵਿਧਾਨ ਸਭਾ ਹਲਕਾ ਬਰਨਾਲਾ ਤੋਂ ਆਜ਼ਾਦ ਉਮੀਦਵਾਰ ਗੁਰਦੀਪ ਬਾਠ ਅੱਜ ਰੋਡ ਸ਼ੋਅ ਤੇ ਨਿਕਲੇ ਨੇ, ਜਿਨ੍ਹਾਂ ਦਾ ਹੁਣ ਅੰਤਮ ਪੜਾਅ ਤੇ ਧਨੌਲਾ ਵਿਖੇ ਸਮਾਪਤ ਹੋ ਰਿਹਾ। ਅੱਜ ਗੱਲ ਕਰਦੇ ਹਾਂ ਬਾਈ ਜੀ, ਕਿਸ ਤਰ੍ਹਾਂ ਰਿਸਪੌਂਸ ਰਿਹਾ ਅੱਜ?
ਦੇਖੋ ਜੀ, ਮਤਲਬ ਕਿ ਮੈਂ ਰਿਣੀ ਆ ਪੂਰੇ ਬਰਨਾਲੇ ਹਲਕੇ ਦੇ ਲੋਕਾਂ ਦਾ। ਇੰਨਾ ਵੱਡਾ ਰੋਡ ਸ਼ੋਅ ਹੋਇਆ ਅੱਜ, ਤੁਸੀਂ ਸੋਚ ਨਹੀਂ ਸਕਦੇ ਵੀ ਉਧਰੋਂ ਦੁਸ਼ਹਿਰਾ ਗਰਾਊਂਡ 'ਚ ਟਰੈਕਟਰ ਚੱਲ ਰਹੇ ਸੀ ਤੇ ਇੱਧਰ ਅਸੀਂ ਹੰਡਿਆਇਆ ਟੱਪ ਗਏ ਸੀ। ਸੋ ਮਤਲਬ ਕਿ ਲਗਭਗ ਪੰਜ ਛੇ ਕਿਲੋਮੀਟਰ ਦਾ ਜਿਹੜਾ ਕਾਫਲਾ ਸੀ ਉਹ ਆਇਆ। ਤੇ ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਆ ਉਹ ਇਹ ਆ ਭਰਾਵੋ, ਮੈਨੂੰ ਮੇਰੇ ਕੋਲ ਤਾਂ ਦੇਣ ਨੂੰ ਕੁਛ ਨਹੀਂ ਕਿਸੇ ਕੋਲ, ਸਾਰੇ ਆਪ ਮੁਹਾਰੇ ਸਾਡੇ ਭੈਣ ਭਰਾ ਆਪ ਮੁਹਾਰੇ ਆਪਦੀਆਂ ਗੱਡੀਆਂ ਲੈ ਕੇ ਆਪ ਮੁਹਾਰੇ ਪਹੁੰਚੇ, ਆਪਦੇ ਟਰੈਕਟਰ ਲੈ ਕੇ ਪਹੁੰਚੇ। ਸੋ ਇਹ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ। ਸੋ ਬਰਨਾਲੇ ਦੇ ਲੋਕਾਂ ਨੇ ਠਾਣ ਲਿਆ ਵੀ ਇਸ ਵਾਰ ਇੱਥੋਂ ਨਕਲੀ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਣ ਵਾਲਿਆਂ ਨੂੰ ਕੱਢਣਾ, ਅਸਲੀ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਣ ਵਾਲਾ ਬੰਦਾ ਇੱਥੇ ਵਿਧਾਨ ਸਭਾ 'ਚ ਭੇਜਣਾ।
ਜਿਹੜਾ ਤੁਸੀਂ ਰੋਡ ਸ਼ੋਅ ਵੱਡੀ ਅੱਜ ਕੱਢਿਆ ਹੈਗਾ, ਹੋਰ ਕਿਸੇ ਪਾਰਟੀ ਨੇ ਰੋਡ ਸ਼ੋਅ ਨਹੀਂ ਕੱਢਿਆ ਹੈਗਾ, ਕੀ ਦੇਖਦੇ ਹੋ ਲੋਕਾਂ ਦਾ ਕੀ ਬਦਲਾਅ ਵੱਲ, ਕਿਸ ਤਰ੍ਹਾਂ ਤੁਹਾਡੇ ਵੱਲ ਝੁਕਾਅ ਵਧਿਆ ਹੈਗਾ?
ਇਹਨਾਂ ਨੇ ਸਾਰਿਆਂ ਨੇ ਪਰਮਿਸ਼ਨਾਂ ਲਈਆਂ ਸੀ ਜੀ, ਮੈਂ ਤੁਹਾਨੂੰ ਦੱਸਣਾ ਚਾਹਣਾ, ਤੁਸੀਂ ਪ੍ਰਸ਼ਾਸਨ ਤੋਂ ਵੈਰੀਫਾਈ ਕਰ ਸਕਦੇ ਹੋ ਇਹ ਗੱਲ। ਸਾਰਿਆਂ ਨੇ ਇਹਨਾਂ ਨੇ ਪਰਮਿਸ਼ਨਾਂ ਲਈਆਂ ਸੀ ਰੋਡ ਸ਼ੋਅ ਦੀਆਂ, ਪਰ ਜਦੋਂ ਸਾਡਾ ਰੋਡ ਸ਼ੋਅ ਹੋਇਆ, ਅਸੀਂ ਅਨਾਉਂਸ ਕੀਤਾ, ਉਦੋਂ ਬਾਅਦ ਸਾਰੇ ਪਿੱਛੇ ਹਟ ਗਏ। ਕਾਰਨ ਕੀ ਆ ਬਾਈ ਜੀ? ਲੋਕ ਇੱਕ ਪਾਸੇ ਆਉਣਗੇ ਨਾ, ਹੁਣ ਸਾਰੇ ਪਾਸੇ ਤਾਂ ਲੋਕ ਆ ਨਹੀਂ ਸਕਦੇ। ਹੁਣ ਰੋਜ਼-ਰੋਜ਼ ਤਾਂ ਸਰਕਾਰ ਨਿਹਾਲ ਸਿੰਘ ਵਾਲੇ ਤੋਂ, ਆਪਣਾ ਸਾਹਨੇਵਾਲ ਤੋਂ ਬੰਦੇ ਬੁਲਾ ਨਹੀਂ ਸਕਦੀ, ਦੋ ਤਿੰਨ ਵਾਰ ਤਾਂ ਸੱਦ ਲਏ। ਸੋ ਅੱਜ ਤਾਂ ਇਹਨਾਂ ਕੋਲ ਪੰਜਾਹ ਕੁ ਬੰਦੇ ਸੀ, ਇਹਨਾਂ ਨੇ ਵਿਘਨ ਪਾਉਣ ਦੀ ਵੀ ਪੂਰੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਡੋਰ ਟੂ ਡੋਰ ਕਰਨਾ ਸ਼ੁਰੂ ਕਰਤਾ ਸਦਰ ਬਾਜ਼ਾਰ 'ਚ।
ਕਿਹੜੀ ਪਾਰਟੀ ਵੱਲੋਂ ਡੋਰ ਟੂ ਡੋਰ ਕੀਤਾ ਜੋ ਤੁਹਾਡੀ ਵੀਡੀਓ ਸਾਹਮਣੇ ਇਸ਼ੂ?
ਇਹਨਾਂ ਨੇ ਕੀਤਾ ਜੀ, ਆਪਣੇ ਸੱਤਾਧਾਰੀ ਧਿਰ ਨੇ, ਈਵਨ ਕਾਂਗਰਸ ਵੀ ਵਿੱਚ ਵੜੀ। ਮੈਂ ਦੋਨੇ ਪਾਰਟੀਆਂ ਮੈਂ ਸਮਝਦਾ ਇੰਨੀਆਂ ਘਬਰਾਈਆਂ ਪਈਆਂ ਸੀ ਯਾਰ, ਉਹ ਐਡਾ ਭਰਾਵੋ ਗੁਰਦੀਪ ਬਾਠ, ਇੰਨਾ ਤੁਹਾਨੂੰ ਡਰ ਲੱਗਣ ਲੱਗਾ ਗੁਰਦੀਪ ਬਾਠ ਤੋਂ? ਕੋਈ ਗੱਲ ਨਹੀਂ, ਮਤਲਬ ਕਿ ਲੋਕਾਂ ਤੋਂ ਡਰ ਗਏ। ਕਮਾਲ ਦੀ ਗੱਲ ਆ, ਵਿੱਚ ਮਤਲਬ ਕਿ ਵਿਘਨ ਪਾਇਆ ਇਹਨਾਂ ਨੇ। ਅੱਧਾ ਅੱਧਾ ਘੰਟਾ ਸਾਡੇ ਟਰੈਕਟਰ ਨੇ ਜਿਹੜੇ ਡਿਵਰਟ ਵੀ ਕੀਤੇ। ਲਗਭਗ ਮੈਂ ਤੁਹਾਨੂੰ ਦੱਸਣਾ ਚਾਹਣਾ, ਸੌ ਡੇਢ ਸੌ ਟਰੈਕਟਰ ਜਿਹੜਾ ਸਾਡਾ ਉਧਰ ਬਾਹਰ ਦੀ ਸੰਧੂਪਤੀ ਕੰਨੀ ਦੀ ਕੱਢਿਆ ਗਿਆ।
ਅੱਜ ਆਖਰੀ ਦਿਨ ਹੈ, ਚੋਣ ਪ੍ਰਚਾਰ ਖਤਮ ਹੋਣ ਜਾ ਰਿਹਾ ਹੈ, ਤੁਸੀਂ ਕਿਸ ਤਰ੍ਹਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਦੇਖੋ ਜੀ, ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹਣਾ, ਮੈਂ ਸਾਰੇ ਧਨੌਲੇ ਦੇ ਲੋਕਾਂ ਨੂੰ, ਬਰਨਾਲੇ ਦੇ ਲੋਕਾਂ ਨੂੰ, ਸਮੁੱਚੇ ਹਲਕੇ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹਣਾ ਵੀ ਭਰਾ ਮੇਰਿਓ, ਦੇਖੋ ਮੈਂ ਇਮਾਨਦਾਰੀ ਦਾ ਦੀਵਾ ਜਿਹੜਾ ਆਪਦਾ ਥੇਲੀ ਤੇ ਥੇਲੀ ਤੇ ਜਗਾਈ ਫਿਰਦਾ। ਸੋ ਮੇਰੀ ਬੇਨਤੀ ਆ, ਇਹ ਇਮਾਨਦਾਰੀ ਦਾ ਦੀਵਾ ਤੁਸੀਂ ਬੁਝਣ ਨਾ ਦਿਓ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜੇ ਤੁਸੀਂ ਤੇਈ ਤਰੀਕ ਨੂੰ ਮੈਨੂੰ ਵਿਧਾਨ ਸਭਾ ਭੇਜਦੇ ਹੋ ਤਾਂ ਇਹ ਦੀਵਾ ਜਿਹੜਾ ਮੈਂ ਕਦੇ ਜ਼ਿੰਦਗੀ 'ਚ ਬੁਝਣ ਨਹੀਂ ਦਊਂਗਾ ਤੇ ਆਉਣ ਵਾਲੇ ਸਮੇਂ 'ਚ ਆਪਾਂ ਬਰਨਾਲੇ ਤੋਂ ਇਹ ਦੀਵੇ ਨੂੰ ਮਸ਼ਾਲ ਬਣਾਵਾਂਗੇ।
ਠੀਕ ਆ, ਚਲੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਇਹ ਬਾਠ ਦੇ ਅੱਜ ਸਮਰਥਕ ਵੱਡੀ ਗਿਣਤੀ ਵਿੱਚ ਪਹੁੰਚੀ ਸੀ, ਅੱਜ ਸਾਡੇ ਨਾਲ ਨੇ। ਕਿਸ ਤਰ੍ਹਾਂ ਰਿਸਪੌਂਸ ਰਿਹਾ ਅੱਜ ਦੇ ਦਿਨ ਦਾ?
ਆ ਜਿਹੜਾ ਰਿਸਪੌਂਸ ਸੀ ਜੀ, ਅਸੀਂ ਅਸਲ 'ਚ ਇੰਨਾ ਸੋਚਿਆ ਵੀ ਨਹੀਂ ਸੀ ਜਿੰਨਾ ਸਾਨੂੰ ਰਿਸਪੌਂਸ ਵਧੀਆ ਮਿਲਿਆ। ਜਿਹੜਾ ਸਾਡਾ ਰੋਡ ਸ਼ੋਅ ਹੈ, ਅਸਲ ਦੇ ਵਿੱਚ ਇੰਨਾ ਸ- ਮਤਲਬ ਕਿ ਲੋਕਾਂ ਨੇ ਨਾ ਸਾਡਾ ਸਾਥ ਦਿੱਤਾ। ਦੂਜੀਆਂ ਪਾਰਟੀਆਂ ਦਾ ਤਾਂ ਇਹੀ ਹੋ ਗਿਆ ਕਿ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ, ਜਿਵੇਂ ਮੀਤ ਹੇਅਰ ਨੇ ਕੋਸ਼ਿਸ਼ ਕਰੀ ਸਾਡੇ ਰੋਡ ਸ਼ੋਅ ਨੂੰ ਰੋਕਣ ਦੀ, ਕਿਉਂਕਿ ਸਾਨੂੰ ਉੱਥੋਂ ਡਾਇਵਰਟ ਕੀਤਾ ਗਿਆ। ਸਾਡੇ ਜਿਹੜੇ ਟਰੈਕਟਰ ਸੀ ਪਿੱਛੇ ਹੀ ਰੋਕ ਦਿੱਤੇ ਗਏ, ਕਿਉਂਕਿ ਡੇਢ ਦੋ ਸੌ ਟਰੈਕਟਰ ਸੀ ਸਾਡਾ ਉੱਥੇ। ਵਿੱਚ ਹੀ ਕਾਂਗਰਸ ਵਾਲਿਆਂ ਨੇ ਡੋਰ ਟੂ ਡੋਰ ਸ਼ੁਰੂ ਕਰਤਾ, ਵਿੱਚ ਹੀ ਉਧਰੋਂ ਜਿਹੜੇ ਹੈਗੇ ਝਾੜੂ ਵਾਲੇ ਆ ਗਏ ਸੀ ਤਾਂ ਸਾਨੂੰ ਰੋਕ ਦਿੱਤਾ ਗਿਆ ਪਿੱਛੇ। ਤੇ ਇਹ ਜਿਹੜੇ ਉਹ ਸੀਗੇ ਵਿੱਚ ਹੀ ਆਪਣੇ ਗੋਬਿੰਦ ਸਿੰਘ ਸੰਧੂ ਨੇ ਜਿਹੜੇ ਉਹ ਵੀ ਉਹ, ਤੇ ਪੁਲਿਸ ਨੇ ਸਾਡੇ ਨਾਲ ਮਿਸਬਿਹੇਵ ਵੀ ਕੀਤਾ, ਕਿਉਂਕਿ ਉਹਨਾਂ ਨੇ ਉਹ ਸਾਡੀ ਗੱਲ ਨਹੀਂ ਸੀ ਸੁਣ ਰਹੇ। ਅਸੀਂ ਆਪ ਜਿਹੜੀਆਂ ਹੈਗੀਆਂ ਨੇ ਰੋ- ਜਿਹੜਾ ਰੋਡ ਸੀ ਉਹ ਕਲੀਅਰ ਕਰਵਾਇਆ।
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਰੁਕਾਵਟਾਂ ਪਾਈਆਂ ਗਈਆਂ, ਕੀ ਵਿਰੋਧੀਆਂ ਬੁਖਲਾਹਟ ਸਮਝਦੇ ਇਸ ਨੂੰ?
ਹਾਂਜੀ, ਇਹ ਜਿਹੜੀ ਬਿਲਕੁਲ ਵਿਰੋਧੀਆਂ ਦੀ ਬੁਖਲਾਹਟ ਹੈ, ਕਿਉਂਕਿ ਉਹਨਾਂ ਨੂੰ ਲੋਕਾਂ ਦਾ ਜਿਹੜਾ ਇਹ ਮ- ਨਾ- ਇੰਨਾ ਰਿਸਪੌਂਸ ਮਿਲ ਰਿਹਾ, ਉਹਦੇ ਤੋਂ ਡਰ ਗਏ ਕਿ ਅਸੀਂ ਜਿਹੜੇ ਹੈਗੇ ਉਹਨਾਂ ਨੂੰ ਆਪਣੀ ਹਾਰ ਨਿਸ਼ਚਿਤ ਦਿਖਣ ਲੱਗ ਗਈ। ਇਸ ਲਈ ਉਹਨਾਂ ਨੇ ਇਹ ਸਾਰਾ ਜਿਹੜਾ ਹੈਗਾ ਸਾਡੇ ਰੋਡ ਸ਼ੋਅ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਲੋਕਾਂ ਦੇ ਵਿੱਚ, ਕਿਉਂਕਿ ਪਬਲਿਕ ਨੂੰ ਵੀ ਇਸ ਦੇ ਵਿੱਚ ਐਦਾਂ ਫੀਲ ਹੋਇਆ ਕਿ ਉਹਨਾਂ ਨੂੰ ਮਤਲਬ ਕਿ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਪਬਲਿਕ ਨੂੰ, ਕਿਉਂਕਿ ਅ, ਪੁਲਿਸ ਦੀ ਕੀ ਜ਼ਿੰਮੇਵਾਰੀ ਸੀ ਕਿ ਪਬਲਿਕ ਦਾ ਰੂਟ ਡਾਇਵਰਟ ਕਰਦੀ, ਕਿਉਂਕਿ ਜਿੱਧਰ ਦੀ ਸਾਨੂੰ ਰੂਟ ਦਿੱਤਾ ਗਿਆ ਸੀਗਾ ਉਹਦਾ ਡਾਇਵਰਟ ਕਰਨਾ ਸੀ, ਪਰ ਪੁਲਿਸ ਨੇ ਇਸ ਦੇ ਵਿੱਚ ਪੁਲਿਸ ਬਿਲਕੁਲ ਫੇਲ ਰਹੀ ਹੈ। ਉੱਥੇ ਅ, ਜਿਵੇਂ ਪਿੱਛੇ ਗੱਡਾਖਾਨਾ ਚੌਂਕ ਦੇ ਵਿੱਚ ਤਾਂ ਸਾਨੂੰ ਇਹ ਲਾ ਲਓ ਵੀ ਕਿ ਪੂਰਾ ਅੱਧਾ ਘੰਟਾ ਲੱਗ ਗਿਆ ਸਾਨੂੰ, ਕਿਉਂਕਿ ਕੋਈ ਇੱਧਰੋਂ ਗੱਡੀ ਕੱਢ ਰਿਹਾ ਸੀ, ਕੋਈ ਇੱਧਰੋਂ ਗੱਡੀ ਕੱਢ ਰਿਹਾ ਸੀ। ਪੁਲਿਸ ਚੁੱਪਚਾਪ ਤਮਾਸ਼ਾ ਦੇਖ ਰਹੀ ਸੀ ਉੱਥੇ।
ਮਤਲਬ ਕਿ ਸੱਤਾਧਾਰੀ ਜਿਹੜੀ ਪਾਰਟੀ ਆ, ਉਹਨਾਂ ਨੇ ਇੱਕ ਤਰੀਕੇ ਨਾਲ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਹੈ ਵੱਡੀ ਪੱਧਰ ਤੇ।
ਹਾਂਜੀ, ਵੱਡੀ ਪੱਧਰ ਤੇ ਕੋਸ਼ਿਸ਼ ਕੀਤੀ ਗਈ ਹੈ। ਜਿਹੜੀ ਪੁਲਿਸ ਹੈ, ਪੁਲਿਸ ਦੇ ਦੇਖੋ ਜਦੋਂ ਉਹਨੇ ਸਾਨੂੰ ਪਰਮਿਸ਼ਨ ਦਿੱਤੀ ਹੈ ਤਾਂ ਉਹਦੀ ਪੂਰੀ ਰਿਸਪੌਂਸਿਬਿਲਟੀ ਹੈ ਕਿ ਉਹ ਰੂਟ ਨੂੰ ਡਾਇਵਰਟ ਕਰੇ, ਪਬਲਿਕ ਦੇ ਰੂਟ ਨੂੰ ਡਾਇਵਰਟ ਕਰੇ ਤੇ ਇਹਨੂੰ ਪ੍ਰੋਪਰਲੀ ਮੈਨੇਜ ਕਰੇ, ਪਰ ਜਿਹੜਾ ਪੁਲਿਸ ਹੈ ਉਹਦਾ ਰੋਲ ਬਿਲਕੁਲ ਜ਼ੀਰੋ ਰਿਹਾ। ਦੇਖੋ ਹੁਣ ਜ਼ੀਰੋ ਕਿਉਂ ਰਿਹਾ ਤਾਂ ਤੁਹਾਨੂੰ ਆਪ ਹੀ ਪਤਾ, ਸੱਤਾਧਾਰੀ ਧਿਰ ਦੀ ਧਿਰ ਦੀ ਸ਼ਹਿ ਤੇ ਕਰਿਆ ਉਹਨਾਂ ਨੇ ਸਰ।
ਮਤਲਬ ਕਿ ਜਦੋਂ ਤੁਸੀਂ ਸਮਝਦੇ ਕਿ ਆਮ ਆਦਮੀ ਪਾਰਟੀ ਸ਼ੁਰੂਆਤ ਬਰਨਾਲਾ ਦੇ ਵਿੱਚ ਹੋਈ ਸੀ, ਅੱਜ ਬਰਨਾਲਾ ਵਿੱਚ ਅੰਤ ਹੋ ਰਿਹਾ ਹੈਗਾ। ਮਤਲਬ ਕਿ ਜਦੋਂ ਤੁਸੀਂ ਸਮਝਦੇ ਕਿ ਆਮ ਆਦਮੀ ਪਾਰਟੀ ਸ਼ੁਰੂਆਤ ਬਰਨਾਲਾ ਦੇ ਵਿੱਚ ਹੋਈ ਸੀ, ਅੱਜ ਬਰਨਾਲਾ ਵਿੱਚ ਅੰਤ ਹੋ ਰਿਹਾ ਹੈਗਾ।
ਬਿਲਕੁਲ ਜੀ, ਕਿਉਂਕਿ ਜਿਹੜੇ ਬਰਨਾਲੇ ਦੇ ਲੋਕ ਨੇ ਉਹ ਜੜ੍ਹਾਂ ਲਾਉਣ ਵੀ ਜਾਣਦੇ ਨੇ, ਜੜ੍ਹਾਂ ਪੱਟਣ ਵੀ ਜਾਣਦੇ ਨੇ, ਤੇ ਅੱਜ ਇਹ ਚੀਜ਼ ਅੱਜ ਉਹਨਾਂ ਨੇ ਸਾਬਤ ਕਰਤਾ ਕਿ ਉਹ ਜਿਹੜੀ ਚੀਜ਼ ਦੀ ਉਹਨਾਂ ਨੇ ਜੜ ਲਾਈ ਸੀ ਉਹ ਉਹਨੂੰ ਅੱਜ ਉਹ ਤੇਈ ਤਰੀਕ ਨੂੰ ਪੱਟ ਕੇ ਦਿਖਾਉਣਗੇ।
ਮੇਰੀ ਬੇਨਤੀ ਆ, ਆਰਾਮ ਨਾਲ ਤੁਸੀਂ ਜਾਓ, ਖੁਸ਼ ਰਹੋ, ਆਬਾਦ ਰਹੋ। ਬਹੁਤ ਬਹੁਤ ਧੰਨਵਾਦ।
ਸਾਰੇ ਭੱਜ ਗਏ ਰੋਡ ਸ਼ੋਅ ਛੱਡ ਕੇ। ਉਹ ਧਨੌਲੇ ਆਏ ਬਰਨਾਲੇ ਤੇ ਤੁਹਾਡੇ ਹਲਕੇ ਤੇ ਬਾਠ।
ਹੋਈ ਪਈ ਆ ਸਾਰੇ ਪੰਜਾਬ ਦੀ, ਪੰਜਾਬ ਦੀ ਨਿਗਾਹ ਜੀ, ਪੰਜਾਬ ਦੀ। ਗੁਰਦੀਪ ਸਿੰਘ ਬਾਠ, ਚੋਣ ਨਿਸ਼ਾਨ ਟਰੱਕ ਟਰੱਕ ਟਰੱਕ, ਨੌ ਨੰਬਰ ਤੇ ਚੋਣ ਨਿਸ਼ਾਨ ਟਰੱਕ ਟਰੱਕ ਟਰੱਕ। ਗੁਰਦੀਪ ਸਿੰਘ ਬਾਠ ਆਜ਼ਾਦ ਉਮੀਦਵਾਰ। ਤੁਹਾਡਾ ਭਰਾ, ਤੁਹਾਡਾ ਬੱਚਾ ਗੁਰਦੀਪ ਸਿੰਘ ਬਾਠ ਤੁਹਾਡੇ ਬੱਚੇ ਤੁਹਾਡਾ ਆਸ਼ੀਰਵਾਦ ਲੈਣ ਲਈ ਆ ਰਿਹਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਆ ਕਿ ਆਪਣੇ ਇਸ ਬੱਚੇ ਨੂੰ, ਆਪਣੇ ਇਸ ਭਰਾ ਨੂੰ ਆਸ਼ੀਰਵਾਦ ਦਿਓ।